Punjab Pradesh Congress ਦੇ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਟਰੈਕਟਰ 'ਤੇ ਬੈਠ ਕੇ ਲੈਂਡ ਪੂਲਿੰਗ ਨੀਤੀ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸ ਪਾਰਟੀ ਨੇ ਅੱਜ ਲੁਧਿਆਣੇ ਵਿੱਚ ਪੰਜਾਬ ਸਰਕਾਰ ਦੀ ਨਵੀਂ ਲੈਂਡ ਪੂਲਿੰਗ ਨੀਤੀ ਵਿਰੁੱਧ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀਤੀ। ਖਾਸ ਗੱਲ ਇਹ ਰਹੀ ਕਿ ਰਾਜਾ ਵੜਿੰਗ ਖੁਦ ਟਰੈਕਟਰ ਚਲਾ ਕੇ ਵਿਰੋਧ ਸਥਾਨ ਤੇ ਪਹੁੰਚੇ। ਲੁਧਿਆਣੇ ਤੋਂ ਅਨੀਲ ਪਾਸੀ ਦੀ ਖਾਸ ਰਿਪੋਰਟ।
ਪਾਲਿਸੀ ਦੇ ਖਿਲਾਫ ਇਹ ਅੱਜ ਦਾ ਧਰਨਾ ਹੈ। ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਹਦੇ ਚ ਚੌਵੀ ਹਜ਼ਾਰ ਏਕੜ ਕੇਵਲ ਲੁਧਿਆਣੇ ਦਾ ਹੈ। ਪੰਜਾਹ ਹਜ਼ਾਰ ਦੇ ਲਗਭਗ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਹੈ। ਕਿਸੇ ਦੀ ਕੋਈ ਡਿਮਾਂਡ ਨਹੀਂ। ਹਜੇ ਫਲੈਟਸ ਖਾਲੀ ਪਏ ਹੈ, ਮਾਲਸ ਖਾਲੀ ਪਏ ਹੈ, ਪਲਾਟਸ ਖਾਲੀ ਪਏ ਹੈ, ਲੇਕਿਨ ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ। ਸੀਐਲਯੂ ਨੂੰ ਜਿਹੜੀਆਂ ਫੀਸਿਸ ਵਧਾਤੀਆਂ ਤੇ ਲੈਂਡ ਪੂਲਿੰਗ ਦੇ ਤਹਿਤ ਜਮਾ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦ ਕਿ ਲੈਂਡ ਆਰਡੀਨੈਂਸ ਬਿੱਲ ਇਹ ਕਹਿੰਦਾ ਕਿ ਜਦ ਤੱਕ ਪਚਾਸੀ ਪਰਸੈਂਟ ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੈ, ਉਹਨਾਂ ਚਿਕਰ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ। ਔਰ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹਾਂ। ਇਹਦੇ ਨਾਲ ਹਜੇ ਤੱਕ ਇਹ ਮੋਹਾਲੀ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਆਈ ਸੀ, ਹਜੇ ਤੱਕ ਦਸ ਦਸ ਸਾਲਾਂ ਦਾ ਕਿਸਾਨਾਂ ਨੂੰ ਪੋਜੈਸ਼ਨ ਨਹੀਂ ਮਿਲਿਆ। ਇਹ ਇੱਕ ਏਕੜ ਦੇ ਵਿੱਚੋਂ ਹਜ਼ਾਰ ਗਜ਼ ਦਾ ਪਲਾਟ ਰਿਹਾਇਸ਼ੀ ਤੇ ਦੋ ਸੌ ਗਜ ਕਮਰਸ਼ੀਅਲ ਦੇਣਾ ਚਾਹੁੰਦੇ। ਉਹਦੇ ਵਿੱਚ ਵੀ ਜਿਹੜਾ ਮਾੜਾ ਪਲਾਟ ਹੁੰਦਾ ਕਿੱਲੇ ਦਾ, ਬੈਕ ਸਾਈਡ ਤੇ ਚੰਗੀ ਜ਼ਮੀਨ ਆਪ ਰੱਖਦੇ, ਔਰ ਇਹਦੇ ਨਾਲ ਛੋਟਾ ਮਾਰਜਨਲ ਜਿਹੜਾ ਕਿਸਾਨ ਹੈ, ਉਹਦਾ ਬੜਾ ਨੁਕਸਾਨ ਹੈ। ਅੱਛਾ, ਇਹਨਾਂ ਨੇ ਜਾਣੀ ਕਿ ਤੀਹ ਪਰਸੈਂਟ ਇਹ ਰਿਟਰਨ ਕਰਦੇ। ਜੇ ਕਿਸੇ ਦੇ ਨੌਂ ਕਿੱਲੇ ਹੈ, ਲੈਂਡ ਪੂਲਿੰਗ ਚ ਆ ਗਏ, ਉਹਨੂੰ ਤਿੰਨ ਕਿੱਲੇ ਰਿਟਰਨ ਦੇਣੇ। ਔਰ ਜੇ ਤੀਹ ਪਰਸੈਂਟ ਹੋ ਗਿਆ, ਜੇ ਕਿਸੇ ਦੇ ਪੰਜਾਹ ਏਕੜ ਹੈ, ਹੁਣ ਪੰਜਾਹ ਏਕੜ ਕਿਸੇ ਆਮ ਬੰਦੇ ਕੋਲੇ ਤਾਂ ਹੈ ਨਹੀਂ, ਜਿਹੜੇ ਕੋਲੋਨਾਈਜ਼ਰ ਹੈ ਉਹਨਾਂ ਕੋਲੇ ਪੰਜਾਹ ਏਕੜ ਜ਼ਮੀਨ ਹੈ, ਇਹ ਕਿਵੇਂ ਪੈਸਾ ਇਕੱਠਾ ਕਰਨਗੇ, ਜੇਬਾਂ ਭਰਨਗੇ? ਉਹ ਪੰਜਾਹ ਏਕੜ ਵਾਲੇ ਨੂੰ ਇਹ ਤੀਹ ਏਕੜ ਵਾਪਸ ਕਰਨਗੇ, ਯਾਨੀ ਕਿ ਸੱਠ ਪਰਸੈਂਟ ਉਹਨੂੰ ਛਿਆਹਠ ਪਰਸੈਂਟ ਵਾਪਸ ਕਰਨਗੇ, ਛੋਟੇ ਕਿਸਾਨ ਨੂੰ ਤੀਹ ਪਰਸੈਂਟ। ਫਿਰ ਉਹਨੂੰ ਇਹ ਕਹਿਣਗੇ ਕਿ ਤੇਰੀ ਸਾਰੀ ਜਿਹੜਾ ਕਿੱਲੇ ਮਗਰ ਕਰੋੜ ਰੁਪਈਆ ਲੱਗਦਾ ਹੈ, ਡਿਵੈਲਪਮੈਂਟ ਚਾਰजेस ਉਹ ਅਸੀਂ ਕਰਕੇ ਦੇਵਾਂਗੇ, ਉਹਨੂੰ ਅਸੀਂ ਸੜਕਾਂ ਬਣਾ ਕੇ ਦੇਵਾਂਗੇ, ਸੀਵਰੇਜ ਪਾ ਕੇ ਦੇਵਾਂਗੇ, ਲਾਈਟਾਂ, ਤੇ ਅੰਡਰ ਦਾ ਟੇਬਲ ਉਹ ਪੈਸੇ ਲੈ ਲੈਣਗੇ। ਜਾਣੀ ਕਿ ਇਹ ਫਾਇਦਾ ਤਾਂ ਕੋਲੋਨਾਈਜ਼ਰ ਨੂੰ ਹੋ ਗਿਆ। ਜਿਹੜੇ ਕਹਿੰਦੇ ਅਸੀਂ ਆਮ ਲੋਕਾਂ ਵਾਸਤੇ ਘਰ ਬਣਾਉਣ ਦੀ ਪਾਲਿਸੀ ਹੈ, ਜਿਹੜਾ ਰੇਟ ਹੈ ਉਹ ਪੰਜਾਹ ਸੱਠ ਹਜ਼ਾਰ ਰੁਪਏ ਹੈ, ਦੋ ਸੌ ਗਜ ਦਾ ਪਲਾਟ ਇੱਕ ਕਰੋੜ ਵੀਹ ਲੱਖ ਦਾ ਹੋ ਗਿਆ। ਜਾਣੀ ਕਿ ਮਾਰਜਨਲ ਜਿਹੜਾ ਬੰਦਾ ਹੈਗਾ ਉਹ ਤਾਂ ਲੈ ਹੀ ਨਹੀਂ ਸਕਦਾ ਪਲਾਟ। ਸੋ ਕਹਿਣ ਦਾ ਮਤਲਬ ਟੋਟਲ ਫਲਾਪ, ਪੰਜਾਬ ਦੇ ਕਿਸਾਨਾਂ ਨਾਲ ਧੋਖਾ। ਔਰ ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਜਿਹੜਾ ਅੱਸੀ ਹਜ਼ਾਰ ਕਰੋੜ ਰੁਪਈਆ ਕਣਕ ਤੇ ਝੋਨੇ ਦਾ ਸਾਨੂੰ ਆਉਂਦਾ ਜਿਹੜਾ ਐਮਐਸਪੀ ਤੋਂ, ਉਹ ਖਤਮ ਹੋ ਜਾਏਗਾ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਅੱਜ ਖੇਤੀ ਤੋਂ ਸਾਰੇ ਅਦਾਰੇ ਚੱਲਦੇ, ਪੈਲੇਸ, ਵਿਆਹ, ਸਭ ਕੁਝ ਖੇਤੀ ਤੋਂ ਚੱਲਦਾ ਹੈ, ਹੋਟਲ, ਬੈਂਡ ਬਾਜੇ, ਹਲਵਾਈ ਦੀਆਂ ਦੁਕਾਨਾਂ, ਕਰਿਆਨੇ ਦੀਆਂ ਦੁਕਾਨਾਂ। ਅਗਰ ਜ਼ਮੀਨ ਨਾ ਰਹੀ, ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਸੋ ਸੋ ਇਹ ਗਲਤ ਪਾਲਿਸੀ, ਉਲਟਾ ਕੋਈ ਨਾ ਕੋਈ ਰੋਕ ਲਾਉਣੀ ਚਾਹੀਦੀ ਹੈ ਵੀ ਇਸ ਤੋਂ ਵੱਧ ਕਮਰਸ਼ੀਅਲ ਲੈਂਡ ਹੋ ਨਹੀਂ ਸਕਦੀ, ਇਹ ਹੋਣਾ ਚਾਹੀਦਾ ਹੈ। ਸੋ ਇਸ ਦੀ ਲੜਾਈ ਲੜਨ ਵਾਸਤੇ ਦਾਖਾ, ਜਗਰਾਉਂ ਤੇ ਗਿੱਲ ਹਲਕਾ ਤੇ ਸਾਹਨੇਵਾਲ ਜਿਹੜੇ ਨੇੜੇ ਨੇੜੇ ਏਰੀਏ, ਉਹਨਾਂ ਲੋਕਾਂ ਨੂੰ ਇੱਥੇ ਸੱਦਿਆ ਗਿਆ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਧਰਨਾ ਜਾਰੀ ਰੱਖਾਂਗੇ। ਔਰ ਇੱਕ ਗੱਲ ਦੱਸਣਾ ਚਾਹਣਾ, ਰਾਜੇ ਵੜਿੰਗ ਦੀ ਲਾਸ਼ ਤੋਂ ਲੰਘ ਕੇ ਇਹ ਲੈਂਡ ਪੂਲਿੰਗ ਹੋਏਗੀ। ਅਗਰ ਪੰਜਾਬ ਦਾ ਕਿਸਾਨ ਨਹੀਂ ਚਾਹੇਗਾ, ਚਾਹੇ ਜਾਨ ਦੇਣੀ ਪਵੇ, ਉਹਦੀ ਲੈਂਡ, ਉਹਦੀ ਜ਼ਮੀਨ ਖੋਹਣ ਨਹੀਂ ਦਿਆਂਗੇ। ਅਸੀਂ ਬੈਠਾਂਗੇ ਮੰਡੀਆਂ ਦੇ ਵਿੱਚ ਜਗਰਾਉਂ ਤੇ ਦਾਖੇ, ਲੋਕਾਂ ਤੋਂ ਮਤੇ ਲਵਾਂਗੇ। ਆਉਣ ਵਾਲੀਆਂ ਅਸੀਂ ਅਠਾਰਾਂ ਉੱਨੀ ਤਰੀਕ ਨੂੰ ਪੰਚਾਇਤਾਂ ਮਤੇ ਪਾ ਕੇ ਸਾਨੂੰ ਦੇਣਗੀਆਂ ਤੇ ਫਿਰ ਅਸੀਂ ਉਹ ਮਤੇ ਲੈ ਕੇ ਗਵਰਨਰ ਕੋਲੇ ਜਾਣਾ ਪਵੇ, ਦੇਸ਼ ਦੀ ਲੋਕ ਸਭਾ 'ਚ ਲੜਾਈ ਲੜਨੀ ਪਵੇ, ਪੰਜਾਬ ਦੀ ਵਿਧਾਨ ਸਭਾ 'ਚ ਲੜਾਈ ਲੜਨੀ ਪਵੇ, ਤੇ ਚਾਹੇ ਹੁਕਮਰਾਨ ਇਹਨਾਂ ਪੁਲਿਸ ਵਾਲਿਆਂ ਦੇ ਜਾਂ ਸਰਕਾਰ ਦੇ ਕਰਿੰਦਿਆਂ ਦੇ ਅੱਗੇ ਲੜਨਾ ਪਵੇ, ਉਹ ਸਾਰੇ ਕੰਮ ਕਾਂਗਰਸ ਪਾਰਟੀ ਕਰੇਗੀ।
ਬੀਜੇਪੀ, ਅਕਾਲੀ ਦਲ ਔਰ ਕਾਂਗਰਸ ਤਿੰਨੇ ਗਲਾਡਾ ਦਫ਼ਤਰ ਦੇ ਬਾਹਰ ਧਰਨਾ, ਕੱਲ ਅਕਾਲੀ ਦਲ ਦਾ ਵੀ ਧਰਨਾ ਲੱਗਦਾ। ਸਾਰੀਆਂ ਪਾਰਟੀਆਂ ਇਸੇ ਮੁੱਦੇ ਤੇ ਜਿਹੜਾ ਵਿਰੋਧ ਪ੍ਰਦਰਸ਼ਨ।
ਦੇਖੋ, ਗੱਲ ਇਹ ਹੈ, ਇਹ ਪੰਜਾਬ ਦੀ ਮਾਂ ਦਾ ਮੁੱਦਾ ਹੈ, ਸਾਡੀ ਜ਼ਮੀਨ ਸਾਡੀ ਮਾਂ। ਇਸ ਮਾਂ ਦੇ ਮੁੱਦੇ ਤੇ ਅਸੀਂ ਸਾਰਿਆਂ ਨੂੰ ਅੱਡ ਅੱਡ ਤਰੀਕੇ ਦੇ ਨਾਲ ਆਪਦੇ ਆਪਦੇ ਜ਼ੋਰ ਨਾਲ ਲੜਨਾ ਚਾਹੀਦਾ ਹੈ। ਪੰਜਾਬ ਦੀ ਜ਼ਮੀਨ, ਕਿਸਾਨਾਂ ਦੀ ਜ਼ਮੀਨ ਖੋਹਣ ਨਹੀਂ ਦਿਆਂਗੇ।
ਠੀਕ ਹੈ, thank you.